ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਅੱਜ ਨਰਿੰਦਰ ਮੋਦੀ ਨੇ, ਕੇਂਦਰ ਸਰਕਾਰ ਨੇ ਬਿਹਾਰ ਦੀਆਂ ਵੋਟਾਂ ਨੂੰ ਦੇਖਦੇ ਹੋਏ ਇੱਕ ਗੱਲ ਕਹੀ ਕਿ ਭਾਰਤ ਅੰਦਰ ਜਿਹੜਾ ਨੈਕਸਟ ਸੈਂਸਸ ਹੋਊਗਾ, ਜਨਗਣਨਾ ਹੋਊਗੀ, ਉਹ ਜਾਤੀ ਆਧਾਰਿਤ ਹੋਊਗੀ। ਤੋ ਮੈਂ ਹੈਰਾਨ ਇਸ ਗੱਲ ਦਾ ਕਿ ਕਾਂਗਰਸ 'ਚ, ਬੀਜੇਪੀ 'ਚ, ਅਕਾਲੀ ਦਲ 'ਚ ਬੈਠੇ ਭਗਤ ਕਿਸ ਤਰ੍ਹਾਂ ਆਪਣੀ ਹਿੱਕ ਥੱਪੜ ਥਪਾ ਰਹੇ ਨੇ ਵੀ ਅਸੀਂ ਆਹ ਕਰਿਆ, ਉਹ ਕਰਿਆ। ਇੱਕ ਆਹ ਵੀਡੀਓ ਮੈਂ ਤੁਹਾਨੂੰ ਦਿਖਾਉਣਾ ਸਾਬਕਾ ਵਿਧਾਇਕ ਲਖਵੀਰ ਸਿੰਘ ਲੱਖਾ ਦੀ। ਇਹ ਬੰਦਾ ਨਾ ਗਾਂਧੀ ਪਰਿਵਾਰ ਦੀ ਚਮਚਾਗਿਰੀ ਕਰਨ ਦਾ ਕੋਈ ਮੌਕਾ ਛੱਡਦਾ ਹੀ ਨਹੀਂ। ਜਦੇ ਵੀਡੀਓ ਪਾਤੀ, ਰਾਹੁਲ ਗਾਂਧੀ ਨੂੰ 2 ਸਾਲ ਤੋਂ ਇਹ ਮੁੱਦਾ ਚੱਕਿਆ ਹੋਇਆ, ਫਲਾਣਾ ਚੱਕਿਆ ਹੋਇਆ। ਜਦ ਮੈਂ ਇਹ ਗੱਲਾਂ ਕਰਦਾ ਹੈ ਤਾਂ ਕਾਂਗਰਸ 'ਚ ਬੈਠੇ ਜਿਹੜੇ ਸਾਡੇ ਐਸਸੀ ਲੋਕ ਨੇ, ਕਹਿੰਦੇ ਕੁੱਤੇ ਦੀ ਪੂੰਛ ਤਾਂ ਸਿੱਧੀ ਹੋ ਸਕਦੀ ਹੈ। ਇਹ ਰਾਜਨੀਤਿਕ ਮਨੋਵਾਦੀ ਪਾਰਟੀਆਂ 'ਚ ਬੈਠੇ ਜਿਹੜੇ ਸਾਡੇ ਦਲਿਤ ਲੋਕ ਨੇ, ਜਿਹੜੇ ਲੀਡਰ ਨੇ, ਉਹ ਸਮਝ ਨਹੀਂ ਸਕਦੇ ਕਿ ਅੰਬੇਡਕਰ ਦੀ ਧੁਰ ਵਿਰੋਧੀ ਕਾਂਗਰਸ ਹੈ। ਪਹਿਲਾਂ ਤੁਸੀਂ ਇਹ ਵੀਡੀਓ ਸੁਣੋ, ਮੈਂ ਅੱਗੇ ਫਿਰ ਤੁਹਾਨੂੰ ਪੂਰੀ ਐਕਸਪਲੇਨ ਕਰੂੰ ਵੀ ਜਾਤੀ ਜਨਗਣਨਾ ਦਾ ਆਧਾਰ ਕੀ ਹੈ, ਕਿੱਥੋਂ ਸ਼ੁਰੂ ਹੋਈ, ਕਿਹਨੇ ਕਿਹਨੇ ਅੰਦੋਲਨ ਕੀਤੇ। ਲਖਵੀਰ ਸਿੰਘ ਲੱਖਾ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਜਿਸ ਅੰਬੇਡਕਰ ਦਾ ਤੁਸੀਂ ਦਿੱਤਾ ਖਾਂਦੇ ਹੋ, ਕਮ ਸੇ ਕਮ ਇਹ ਗਾਂਧੀ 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 ਕਹਿਣ ਦੀ ਬਜਾਏ ਜੇ ਅੰਬੇਡਕਰ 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 ਕਰੋ ਤਾਂ ਵਧੀਆ ਗੱਲ ਹੈ। ਤੁਹਾਨੂੰ ਵੀ ਪਤਾ ਹੈ ਵੀ ਜੇ ਤੁਸੀਂ ਕਾਂਗਰਸ 'ਚ ਬੈਠ ਕੇ ਅੰਬੇਡਕਰ ਅੰਬੇਡਕਰ ਕਰੋਗੇ ਤਾਂ ਤੁਹਾਡੀ ਔਕਾਤ ਨਥਿੰਗ ਹੈ, ਤੁਹਾਡੀ ਮਜਬੂਰੀ ਵੀ ਹੈ। ਆਹ ਵੀਡੀਓ ਸੁਣੋ, ਫਿਰ ਆਪਾਂ ਫਿਰ ਅੱਗੇ ਗੱਲ ਕਰ।
ਪਿਛਲੇ 2 ਸਾਲਾਂ ਤੋਂ ਡਿਮਾਂਡ ਕਰ ਰਹੇ ਸੀ ਕਿ ਭਾਰਤ ਅੰਦਰ ਜਿਹੜੀ ਮਰਦਮਸ਼ੁਮਾਰੀ ਹੈ, ਜਾਤੀ ਜਨਗਣਨਾ ਹੋਣੀ ਚਾਹੀਦੀ ਹੈ, ਜਿਸ ਤੇ ਬਹੁਤ ਵੱਡੀ ਫਤਿਹ ਪਾਈ ਹੈ ਰਾਹੁਲ ਗਾਂਧੀ ਜੀ ਦੇ ਉਹਨਾਂ ਬਚਨਾਂ ਨੇ, ਜਿਸ ਦਿਨ ਤੋਂ ਰਾਹੁਲ ਗਾਂਧੀ ਜੀ ਇਹ ਕਹਿ ਰਹੇ ਨੇ ਕਿ ਦੇਸ਼ ਅੰਦਰ ਮਰਦਮਸ਼ੁਮਾਰੀ ਹੋਣੀ ਚਾਹੀਦੀ ਹੈ, ਪਰ ਜਾਤ ਦੇ ਆਧਾਰ ਤੇ ਜਾਤੀ ਜਨਗਣਨਾ ਹੋਣੀ ਚਾਹੀਦੀ ਹੈ, ਕਿਉਂਕਿ ਰਾਹੁਲ ਗਾਂਧੀ ਜੀ ਚਾਹੁੰਦੇ ਨੇ ਭਾਰਤ ਅੰਦਰ ਜਿਹਦੀ ਜਿੰਨੀ ਹਿੱਸੇਦਾਰੀ ਉਨੀ ਉਹਨਾਂ ਦੀ ਭਾਗੀਦਾਰੀ ਤਹਿਤ ਅੱਜ ਭਾਰਤ ਦੀ ਸਰਕਾਰ ਨੂੰ ਝੁਕਣਾ ਪਿਆ। ਭਾਰਤ ਦੀ ਸਰਕਾਰ ਦੀ ਕੈਬਨਿਟ ਨੇ ਇਹ ਫੈਸਲਾ ਲਿਆ ਵੀ ਜਾਤ ਦੇ ਆਧਾਰ ਤੇ ਜਾਤੀ ਜਨਗਣਨਾ ਹੁਣ ਦੇਸ਼ ਅੰਦਰ ਹੋਊਗੀ। ਇਸ ਲਈ ਰਾਹੁਲ ਗਾਂਧੀ ਵਧਾਈ ਦੇ ਪਾਤਰ ਤੇ ਰਾਹੁਲ ਗਾਂਧੀ ਜੀ ਜਨ ਨਾਇਕ ਬਣ ਕੇ ਪੂਰੇ ਦੇਸ਼ ਅੰਦਰ ਉੱਭਰੇ ਨੇ। ਮੈਂ ਰਾਹੁਲ ਗਾਂਧੀ ਜੀ ਦੀ ਸੋਚ ਨੂੰ ਸਲੂਟ ਕਰਦਾ, ਸਲਾਮ ਕਰਦਾ, ਜਿਨ੍ਹਾਂ ਨੇ ਦੇਸ਼ ਅੰਦਰ ਇਹ ਸਾਬਤ ਕਰਤਾ ਵੀ ਜੇ ਕੋਈ ਦ੍ਰਿੜ ਇਰਾਦੇ ਵਾਲਾ ਲੀਡਰ ਅਗਵਾਈ ਕਰੂਗਾ ਜਾਂ ਮੂਹਰੇ ਹੋ ਕੇ ਚੱਲੂਗਾ ਤਾਂ ਸਰਕਾਰਾਂ ਉਹਨਾਂ ਮੂਹਰੇ ਝੁਕ ਜਾਂਦੀਆਂ ਨੇ ਤੇ ਇਹ ਗੱਲ ਸਾਬਤ ਹੋਈ ਅੱਜ ਰਾਹੁਲ ਗਾਂਧੀ ਜੀ ਨੇ ਜੋ ਦੇਸ਼ ਅੰਦਰ ਗੱਲ ਕੀਤੀ ਸੀ ਜਾਤੀ ਜਨਗਣਨਾ ਦੀ, ਉਹਦੇ ਤੇ ਮੋਹਰ ਲੱਗੀ ਆ। ਸੋ ਮੈਂ ਬਹੁਤ ਆਪਣੇ ਵੱਲੋਂ ਵਧਾਈ ਦਿੰਦਾ ਰਾਹੁਲ ਗਾਂਧੀ ਜੀ ਨੂੰ ਜੋ ਲੋਕਾਂ ਦੀ ਆਵਾਜ਼ ਬਣ ਕੇ ਕੰਮ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਸਾਥੀਓ, ਇਹਨੂੰ ਕਹਿੰਦੇ ਨੇ ਚਾਪਲੂਸੀ, ਚਾਟੂਕਾਰੀ ਔਰ ਆਪਣੇ ਜਿਹੜੇ ਰਾਜਨੀਤਿਕ ਆਕਾ ਨੇ ਉਹਨਾਂ ਦੇ ਸੋਹਲੇ, ਝੂਠੇ ਸੋਹਲੇ ਗਾ ਕੇ ਅੱਗੇ ਵਧਣਾ। ਇਹਨਾਂ ਮਨੂਵਾਦੀ ਰਾਜਨੀਤਿਕ ਪਾਰਟੀਆਂ ਵਿੱਚ, ਖਾਸ ਕਰਕੇ ਕਾਂਗਰਸ ਦੇ ਵਿੱਚ ਚਾਪਲੂਸੀ ਹੈ ਜਿਹੜੀ ਇਹ ਸਿਖਰਾਂ ਤੇ ਹੈ। ਹੁਣ ਬਹੁਤ ਸਾਰੇ ਲੋਕ ਸਾਨੂੰ ਗਾਲਾਂ ਕੱਢਦੇ ਨੇ ਵੀ ਤੁਸੀਂ ਸਾਡੀ ਕਾਂਗਰਸ ਨੂੰ ਮਾੜਾ ਕਹਿੰਦੇ ਹੋ। ਬਹੁਤ ਸਾਰੇ ਜਿਹੜੇ ਦਲਿਤ ਲੋਕ ਨੇ, ਐਸਸੀ ਲੋਕ ਨੇ, ਸਾਨੂੰ ਬੁਲਾਉਂਦੇ ਤੱਕ ਨਹੀਂ, ਜਦ ਕਿ ਅਸੀਂ ਅੰਬੇਡਕਰਵਾਦ ਦੀ ਲੜਾਈ ਲੜਦੇ ਹਾਂ। ਸਾਡੇ ਨਾਲੋਂ ਨਫ਼ਰਤ ਕਰਦੇ ਨੇ। ਨਫ਼ਰਤ ਇਸ ਕਰਕੇ ਕਰਦੇ ਨੇ ਕਿ ਤੁਸੀਂ ਕਾਂਗਰਸ ਨੂੰ, ਕਾਂਗਰਸ ਦੇ ਲੀਡਰਾਂ ਨੂੰ ਗਲਤ ਕਹਿੰਦੇ ਹੋ। ਉਹ ਭਰਾਵੋ, ਮੈਂ ਕੋਈ ਕਿਸੇ ਨੂੰ ਗਲਤ ਨਹੀਂ ਕਹਿੰਦਾ। ਰੈਫਰੈਂਸ ਦਿੰਨਾ ਮੈਂ ਹਰ ਗੱਲ ਦਾ ਵੀ ਮੈਂ ਕੁਛ ਨਹੀਂ ਕਹਿੰਦਾ, ਜੋ ਕੁਛ ਕਹਿੰਦਾ ਡਾਕਟਰ ਅੰਬੇਡਕਰ ਸਾਹਿਬ ਕਹਿੰਦੇ ਨੇ, ਕਾਂਸ਼ੀ ਰਾਮ ਸਾਹਿਬ ਕਹਿੰਦੇ ਨੇ। ਅੱਜ ਮੈਂ ਸਾਬਕਾ ਵਿਧਾਇਕ, ਇਹ ਤੋਂ ਪਹਿਲਾਂ ਵੀ ਬਹੁਤ ਸਾਰੇ ਹੋਏ ਨੇ, ਚਾਹੇ ਸ਼ਮਸ਼ੇਰ ਸਿੰਘ ਦੂਲੋਂ ਆ, ਉਹ ਵੀ ਕਹੀ ਜਾਂਦਾ ਜੀ ਕਾਂਗਰਸ ਨੇ ਇੰਦਰਾ ਗਾਂਧੀ ਦਾ ਕਾਂਗਰਸ ਠੀਕ ਸੀ, ਬੇਅੰਤ ਸਿੰਘ ਵੇਲੇ ਤੱਕ ਠੀਕ ਸੀ, ਕਿਉਂਕਿ ਜਦ ਤੱਕ ਆਪਾਂ ਨੂੰ ਟੁਕੜਾ ਮਿਲਦਾ ਰਿਹਾ ਉਨੀ ਦੇਰ ਕਾਂਗਰਸ ਠੀਕ ਸੀ। ਮੌਜੂਦਾ ਦੌਰ ਦੇ ਵਿੱਚ ਇਹ ਜਿਹੜੀ ਕਾਂਗਰਸ ਦੇ ਇਹਨੇ ਵੀਡੀਓ ਪਾਈ ਆ ਸਾਬਕਾ ਵਿਧਾਇਕ ਲਖਵੀਰ ਸਿੰਘ ਲੱਖਾ ਨੇ, ਹਜੇ ਹੋਰ ਵੀ ਆਉਣਗੀਆਂ, ਕਿਉਂਕਿ ਮੈਂ ਪੈਲ ਹਲਕੇ ਦਾ ਮੇਰਾ ਫਰਜ਼ ਬਣਦਾ ਹੈ ਕਿ ਇੱਥੇ ਦੇ ਲੋਕਾਂ ਨੂੰ ਅਵੇਅਰ ਕਰਾਂ ਵੀ ਇਹ ਕਾਂਗਰਸ ਦੀ ਦੇਣ ਨਹੀਂ ਹੈ ਜਾਤੀ ਜਨਗਣਨਾ। ਜਦ 1935 ਦੇ ਵਿੱਚ ਡਾਕਟਰ ਅੰਬੇਡਕਰ ਸਾਹਿਬ 1930, 31, 32 ਦੇ ਵਿੱਚ ਤਿੰਨ ਗੋਲ ਮੇਜ਼ ਕਾਨਫਰੰਸਾਂ ਕਰੀਆਂ ਸੀ, ਉਹਦੇ ਵਿੱਚ ਦਿੱਤੀ ਸੀ ਰੀਪ੍ਰਜੈਂਟੇਸ਼ਨ, ਭਾਵ ਹਿੱਸੇਦਾਰੀ। ਹੁਣ ਹਿੱਸੇਦਾਰੀ ਦਾ ਕਨਸੈਪਟ ਕਿੱਥੋਂ ਲੈ ਕੇ ਆਂਦਾ ਸੀ? ਜਿਹੜੇ ਅਮਰੀਕਾ ਦੇ ਕਾਲੇ ਸੀ, ਸ਼ਵੇਤ ਲੋਕ ਸੀ, ਉਹਨਾਂ ਨੂੰ ਜਿਵੇਂ ਇੱਧਰ ਦੇਸ਼ ਦੇ ਅੰਦਰ ਸ਼ੂਦਰਾਂ ਨੂੰ, ਦਲਿਤਾਂ ਨੂੰ, ਐਸਸੀ, ਐਸਟੀ, ਓਬੀਸੀ ਲੋਕਾਂ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ, ਉੱਥੇ ਸ਼ਵੈਤ ਲੋਕਾਂ ਨੂੰ, ਕਾਲੇ ਲੋਕਾਂ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ ਸੀ। ਉਹਨਾਂ ਦੇ ਲੀਡਰਾਂ ਨੇ ਬੜਾ ਵੱਡੇ ਪੱਧਰ ਤੇ ਅੰਦੋਲਨ ਕੀਤੇ, ਵੱਡੇ ਪੱਧਰ ਦੇ ਉੱਤੇ ਉਹਨਾਂ ਨੇ ਸੰਘਰਸ਼ ਕੀਤੇ, ਤਾਂ ਨਤੀਜਾ ਇਹ ਹੋਇਆ, ਜਦ ਉਹਨਾਂ ਨੂੰ ਟੇਬਲ ਤੇ ਬੈਠ ਕੇ ਗੱਲ ਕਰਨ ਦਾ ਮੌਕਾ ਮਿਲਿਆ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਰੀਪ੍ਰਜੈਂਟੇਸ਼ਨ ਚਾਹੀਦੀ ਹੈ, ਸਾਨੂੰ ਸਾਧਨਾਂ ਦੇ ਵਿੱਚ, ਸਰਕਾਰ ਦੇ ਵਿੱਚ, ਹਰ ਚੀਜ਼ ਦੇ ਵਿੱਚ, ਉਹ ਸਰਕਾਰ ਦੇ ਕੁਦਰਤੀ ਗੈਰ ਕੁਦਰਤੀ ਸਾਧਨ ਨੇ, ਸਾਨੂੰ ਹਿੱਸੇਦਾਰੀ ਚਾਹੀਦੀ ਹੈ। ਉਹਨਾਂ ਨੇ ਜਿੰਨੀ ਉਹਨਾਂ ਦੀ ਆਬਾਦੀ ਸੀ ਅਮਰੀਕਾ ਦੇ ਵਿੱਚ, ਉਹਨੂੰ ਹਿੱਸੇਦਾਰੀ ਦਿੱਤੀ ਗਈ, ਤਾਂ ਫਿਰ ਉਹ ਲੋਕ ਉਸ ਦੇਸ਼ ਦੇ ਵਿੱਚ ਭਾਗੀਦਾਰ ਹੋਏ, ਇੰਡਸਟਰੀ ਦੇ ਵਿੱਚ ਹੋਏ, ਐਗਰੀਕਲਚਰ 'ਚ ਹੋਏ, ਸਰਕਾਰੀ ਜੋਬਾਂ 'ਚ ਹੋਏ।
ਹਰ ਇੱਕ ਖੇਤਰ ਦੇ ਵਿੱਚ ਉਹ ਕਾਬਜ ਹੋਏ। ਤਾਂ ਫਿਰ ਉਹਨਾਂ ਨੇ ਮਾਰਕ ਲੂਥਰ ਜਾਂ ਓਬਾਮਾ, ਇਹ ਦੋ ਸ਼ਵੈਤ ਜਿਹੜੇ ਰਾਸ਼ਟਰਪਤੀ ਬਣੇ, ਕਿਉਂਕਿ ਉਹਨਾਂ ਦੇ ਬਜ਼ੁਰਗਾਂ ਦਾ ਕੀਤੇ ਹੋਏ ਅੰਦੋਲਨ ਦੇ ਨਾਲ ਉਹ ਲੋਕ ਲੜਾਈ ਲੜੀ ਤੇ ਇਸ ਅਮਰੀਕਾ ਵਰਗੇ ਦੇਸ਼ ਦੇ ਉਹ ਜਿਹੜੇ ਲੋਕ ਅਮਰੀਕਾ ਵਿੱਚ ਗੁਲਾਮ ਸੀ, ਉਹ ਦੇਸ਼ ਦੇ ਵਿੱਚ ਉਹ ਪ੍ਰਧਾਨ ਮੰਤਰੀ ਔਰ ਰਾਸ਼ਟਰਪਤੀ ਬਣੇ। ਹੁਣ ਜਦ ਬਾਬਾ ਸਾਹਿਬ ਨੇ 1930-31 ਵਿੱਚ ਲੜਾਈ ਲੜੀ ਤਾਂ ਉੱਥੇ ਰੀਪ੍ਰਜੈਂਟੇਸ਼ਨ ਦਿੱਤੀ ਸਾਨੂੰ ਵੀ ਹਿੱਸੇਦਾਰੀ ਦਿੱਤੀ ਜਾਵੇ, ਨੌਕਰੀਆਂ 'ਚ ਦਿੱਤੀ ਜਾਵੇ, ਜ਼ਮੀਨ 'ਚ ਦਿੱਤੀ ਜਾਵੇ, ਜਿਹੜਾ ਕੰਸਟਰਕਸ਼ਨ ਦੇ ਠੇਕੇ ਹਰ ਇੱਕ ਫੀਲਡ ਦੇ ਵਿੱਚ ਦਿੱਤੀ ਜਾਵੇ। ਤਾਂ ਲਖਵੀਰ ਸਿੰਘ ਲੱਖਾ ਜੀ, ਮੇਰੀ ਬੇਨਤੀ ਹੈ, ਸਮਾਜ ਨੂੰ ਗੁੰਮਰਾਹ ਨਾ ਕਰੋ। ਸਮਾਜ ਸਹੀ ਦਿਸ਼ਾ ਵੱਲ ਚੱਲਣ ਦੀ ਕੋਸ਼ਿਸ਼ ਕਰ ਰਿਹਾ ਹੈ, ਇਸ ਦੇਸ਼ ਦੇ ਉੱਤੇ ਰਾਜ ਭਾਗ ਵੱਲ ਵੱਧ ਰਿਹਾ ਹੈ। ਤਾਂ ਤੇਰਾ ਜਿਹੜਾ ਗਾਂਧੀ ਆ, ਗਾਂਧੀ ਨੇ ਵਿਰੋਧ ਕਰਤਾ ਬਾਬਾ ਸਾਹਿਬ ਨੇ ਜੋ ਅੰਗਰੇਜ਼ਾਂ ਨਾਲ ਲੜ ਕੇ ਸਾਨੂੰ ਅਧਿਕਾਰ ਲੈ ਕੇ ਦਿੱਤੇ ਸੀ। ਜੇ ਤੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਤੈਨੂੰ ਇੱਕ ਛੋਟੀ ਜਿਹੀ ਕਿਤਾਬ ਹੈ ਪੂਨਾ ਪੈਕੇਟ, ਮੈਂ ਪਾਰਸਲ ਕਰ ਦਿੰਨਾ, ਕਮ ਸੇ ਕਮ ਤੂੰ ਉਹਨੂੰ ਪੜ੍ਹ ਲਈ, ਉਹਦੇ ਬਾਅਦ ਪਤਾ ਲੱਗ ਜੂ ਵੀ ਗਾਂਧੀ ਇਹ ਜਿਹੜੀ ਜਨਗਣਨਾ, ਇਹਦਾ ਜਨਕ ਕੌਣ ਹੈ, ਅੰਬੇਡਕਰ ਹੈ ਜਾਂ ਗਾਂਧੀ ਹੈ। ਫਿਰ ਤੁਹਾਡੇ ਵਰਗੇ ਲਗਾਤਾਰ ਜਿਹੜੇ ਸਾਂਝੀ ਨੇ ਉਹ ਕਾਂਗਰਸ ਨੇ ਪੈਦਾ ਕੀਤੇ। ਡਾਕਟਰ ਅੰਬੇਡਕਰ ਦੇ ਖਿਲਾਫ ਬਾਬੂ ਜਗਜੀਵਨ ਰਾਮ ਖੜਾ ਕਰਿਆ ਇੱਕ ਚਮਾਰ, ਪਰ ਉਹ 'ਚ ਕਾਬਲੀਅਤ ਨਹੀਂ ਸੀ, ਉਹ ਸਿਰਫ ਉਹਨਾਂ ਦਾ ਗੋਲਾ ਬਣ ਕੇ ਰਿਹਾ। ਦੁਆਬੇ ਦਾ ਸਭ ਤੋਂ ਵੱਡਾ ਚਮਾਰ ਗੁਰਵੰਤਾ ਸਿੰਘ, ਜਿਹੜਾ ਪੂਰੇ ਦੁਆਬੇ ਦੀ ਰਿਜ਼ਰਵੇਸ਼ਨ ਇਕੱਲਾ ਹੀ ਪਰਿਵਾਰ ਖਾ ਗਿਆ, ਦਲਿਤਾਂ ਨੂੰ, ਮਾਲਵੇ ਦੁਆਬੇ ਦਿਆਂ ਨੂੰ ਕਾਂਗਰਸ ਦਾ ਗੁਲਾਮ ਬਣਾ ਗਿਆ। ਉਹ ਗੁਰਵੰਤਾ ਸਿੰਘ ਗਾਂਧੀ ਦਾ ਚੇਲਾ ਸੀ, ਉਹ ਇਹ ਰੌਲਾ ਪਾਉਂਦਾ ਹੁੰਦਾ ਸੀ, ਅਗਰ ਅੰਬੇਡਕਰ ਦੀ ਫੋਟੋ ਕਿਸੇ ਦਲਿਤ ਐਸਸੀ ਚਮਾਰ ਦੇ ਦਲਿਤ ਦੇ ਘਰੇ ਹੋਊਗੀ, ਉਹ ਮੇਰੇ ਕੋਲ ਕੋਈ ਕੰਮ ਨੂੰ ਨਾ ਆਵੇ, ਮੈਂ ਉਹਦੇ ਘਰੇ ਨਹੀਂ ਜਾਣਾ। ਔਰ ਜਦ ਦੇਸ਼ ਆਜ਼ਾਦ ਹੋ ਗਿਆ, ਜਿਹੜਾ ਗਾਂਧੀ ਰਿਜ਼ਰਵੇਸ਼ਨ ਦਾ ਵਿਰੋਧ ਕਰਦਾ ਸੀ, ਉਸੇ ਪਾਰਟੀ ਦੇ ਵਿੱਚ ਰਹਿ ਕੇ ਡਾਕਟਰ ਅੰਬੇਡਕਰ ਸਾਹਿਬ ਦੀ ਦਿੱਤੀ ਹੋਈ ਰਿਜ਼ਰਵੇਸ਼ਨ ਦਾ ਆਨੰਦ ਹੁਣ ਤੱਕ ਉਹਦੀਆਂ ਪੀੜ੍ਹੀਆਂ ਭੋਗ ਰਹੀਆਂ ਨੇ, ਮੀਰਾ ਕੁਮਾਰੀ ਭੋਗ ਰਹੀ ਹੈ। ਉਹ ਪ੍ਰਧਾਨ ਜੀ, ਮੇਰੀ ਬੇਨਤੀ ਹੈ, ਥੋੜ੍ਹਾ ਬਹੁਤਾ ਇਤਿਹਾਸ ਪੜ੍ਹ ਲਓ। ਮੰਨਦੇ ਹਾਂ ਕਿ ਤੁਹਾਡਾ ਜਿਹੜਾ ਲਿਵਿੰਗ ਆਫ ਸਟੈਂਡਰਡ ਹੈ, ਕਾਂਗਰਸ ਨੇ ਤੁਹਾਡਾ ਕਰਤਾ ਹਾਈਲਾਈਟ, ਤੁਹਾਨੂੰ ਸਾਰਾ ਕੁਝ ਦੇਤਾ ਹੈ। ਉਹਨਾਂ ਦੀ ਮਜਬੂਰੀ ਹੈ ਕਿ ਤੁਹਾਡੇ ਵਰਗੇ ਸਾਂਝੀ ਰੱਖਣੇ। ਤੁਹਾਡੀ ਜੇ ਤੁਸੀਂ ਇੰਨਾ ਕਹਿੰਦੇ ਹੋ ਵੀ ਰਾਹੁਲ ਗਾਂਧੀ ਨੇ ਸਾਰਾ ਕੁਝ ਕੀਤਾ, ਤਾਂ ਮੇਰੀ ਬੇਨਤੀ ਹੈ ਵੀ ਇਹ ਰਿਜ਼ਰਵ ਸੀਟ ਤੋਂ ਤੂੰ ਚੋਣ ਨਹੀਂ ਲੜਨੀ, ਤੈਨੂੰ ਖੁੱਲ੍ਹਾ ਚੈਲੰਜ ਆ ਗੁਰਦੀਪ ਸਿੰਘ ਕਾਲੀ ਦਾ। ਤੂੰ ਕਹਿ ਵੀ ਮੈਂ ਰਿਜ਼ਰਵੇਸ਼ਨ ਜਿਹੜੀ ਬਾਬਾ ਸਾਹਿਬ ਨੇ ਦਿੱਤੀ ਆ ਉਹ ਤੋਂ ਨਹੀਂ ਲੜਨੀ, ਜਿੱਥੋਂ ਗਾਂਧੀ ਦੀ ਰਿਜ਼ਰਵੇਸ਼ਨ ਦਲਿਤਾਂ ਨੂੰ ਮਿਲੀ ਮੈਂ ਉੱਥੋਂ ਚੋਣ ਲੜਨੀ ਹੈ। ਤੂੰ ਖੰਨੇ ਤੋਂ ਜਰਨਲ ਤੋਂ ਚੋਣ ਲੜ ਕੇ ਦਿਖਾ ਦੇ, ਤੈਨੂੰ ਤੇਰੀ ਔਕਾਤ ਕਾਂਗਰਸ ਯਾਦ ਕਰਾ ਦੂ।
ਰਾਹੁਲ ਗਾਂਧੀ ਤੂੰ ਕਹੀ ਜਾਂਦਾ ਵੀ 2 ਸਾਲ ਤੋਂ ਮੁੱਦਾ ਚੱਕਿਆ, ਇਹ ਤਾਂ ਬਾਬਾ ਸਾਹਿਬ ਨੇ 1930 ਦੇ ਵਿੱਚ ਕਹਿਤਾ ਸੀ। ਫਿਰ ਬਾਹਮਣ ਮੇਸ਼ਰਾਮ ਬਾਮਸੇਫ ਦੇ ਜੋ ਮੁਖੀ ਨੇ, ਉਹ ਤੋਂ ਪਹਿਲਾਂ ਕਾਂਸ਼ੀ ਰਾਮ ਸਾਹਿਬ, ਉਹਨਾਂ ਨੇ ਕਿਹਾ ਮੰਡਲ ਕਮਿਸ਼ਨ, ਕਾਂਸ਼ੀ ਰਾਮ ਸਾਹਿਬ ਨੇ 40 ਦਿਨ ਧਰਨਾ ਦਿੱਤਾ, ਮੰਡਲ ਕਮਿਸ਼ਨ ਲਾਗੂ ਕਰੋ, ਨਹੀਂ ਕੁਰਸੀ ਖਾਲੀ ਕਰੋ। ਉਸ ਟਾਈਮ ਵੀ ਕਾਂਗਰਸ ਸੱਤਾ ਵਿੱਚ ਨਹੀਂ ਸੀਗੀ, ਬੀਪੀ ਸਿੰਘ ਦੀ ਸਰਕਾਰ ਨੇ ਲਾਗੂ ਕੀਤਾ ਮੰਡਲ ਕਮਿਸ਼ਨ। ਤੇ ਕਾਂਗਰਸ ਨੇ ਕਿਤੇ ਵੀ ਸਾਡੇ ਐਸਸੀ ਐਸਟੀ ਓਬੀਸੀ ਸਮਾਜ ਲਈ ਕੁਝ ਨਹੀਂ ਕੀਤਾ। ਆਪਾਂ ਉਹੀ ਗਾਂਧੀ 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 ਕਰੀ ਜਾਂਦੇ ਹਾਂ। ਬਾਹਮਣ ਮੇਸ਼ਰਾਮ ਨੇ ਪੂਰੇ ਦੇਸ਼ ਵਿਆਪੀ ਅੰਦੋਲਨ ਚਲਾਇਆ ਹੋਇਆ ਬਈ ਜਾਤੀ ਜਨਗਣਨਾ ਹੋਣਾ ਚਾਹੀਦਾ। ਮੌਜੂਦਾ ਦੌਰ ਦੇ ਵਿੱਚ ਬਾਮਸੇਫ ਨੇ ਵਕੀਲਾ ਜਿਹੜੇ ਸਾਡੇ ਪ੍ਰਾਚਾ ਜੀ ਨੇ, ਸੁਪਰੀਮ ਕੋਰਟ ਦੇ ਵਕੀਲ, ਉਹਨਾਂ ਨੇ ਈਵੀਐਮ ਦੇ ਖਿਲਾਫ ਜਾਤੀ ਜਨਗਣਨਾ ਦੇ ਲਈ ਉਹਨਾਂ ਨੇ ਵੱਡਾ ਰੌਲਾ ਪਾਇਆ ਹੋਇਆ, ਵੱਡੇ ਅੰਦੋਲਨ ਕੀਤੇ ਨੇ। ਜੇ ਤੁਹਾਡਾ ਰਾਹੁਲ ਗਾਂਧੀ 2 ਸਾਲ ਤੋਂ ਰੌਲਾ ਪਾ ਲਿਆ, ਉਹਨੇ ਦੇਖਿਆ ਵੀ ਉਹਨੇ ਮੁੱਦਾ ਗਰਮ ਹੋ ਗਿਆ, ਇਹ ਲੋਕਾਂ ਨੂੰ ਜਾਣਕਾਰੀ ਹੋ ਗਈ, ਤਾਂ ਮੂਹਰੇ ਆ ਕੇ ਲੱਗ ਗਿਆ। ਦਾ ਮਤਲਬ ਇਹ ਥੋੜਾ ਵੀ ਸਾਰਾ ਸ਼ੇਅਰ ਤੂੰ ਰਾਹੁਲ ਗਾਂਧੀ ਨੂੰ ਦੇ ਦੇਂਗਾ। ਤੁਹਾਡੇ ਕੋਲ ਮੀਡੀਆ, ਤੁਹਾਡੇ ਕੋਲ ਪੈਸਾ, ਤੁਸੀਂ ਮੈਨੇਜ ਕਰ ਸਕਦੇ ਹੋ। ਪਰ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਇਸ ਦੇ ਵਿੱਚ ਗਾਂਧੀ ਦੀ, ਗਾਂਧੀ ਪਰਿਵਾਰ ਦੀ, ਇੰਦਰਾ ਗਾਂਧੀ ਦੀ, ਰਾਹੁਲ ਗਾਂਧੀ ਦੀ ਜਾਂ ਕਿਸੇ ਵੀ ਗਾਂਧੀ ਦੀ ਜਾਤੀ ਜਨਗਣਨਾ ਵਿੱਚ 0 ਪੁਆਇੰਟ ਤੋਂ ਵੀ ਥੱਲੇ ਕੋਈ ਭਾਗੀਦਾਰੀ ਹੈ। ਉਹਨਾਂ ਤਾਂ ਉਹ ਤਾਂ ਵਿਰੋਧ ਕਰਦੇ ਰਹੇ ਨੇ। ਜੇ ਰਾਹੁਲ ਗਾਂਧੀ ਐਡਾ ਸਮਾਜ ਪ੍ਰਤੀ ਐਸਸੀ ਲੋਕਾਂ ਲਈ, ਹੁਣ ਸੁਪਰੀਮ ਕੋਰਟ ਦੇ ਜੱਜ ਪ੍ਰਾਚਾ ਨੇ ਈਵੀਐਮ ਦੇ ਖਿਲਾਫ ਅੰਦੋਲਨ ਚਲਾਇਆ ਹੋਇਆ, ਬਾਹਮਣ ਮੇਸ਼ਰਾਮ ਨੇ ਦੇਸ਼ ਵਿਆਪੀ ਅੰਦੋਲਨ ਚਲਾਇਆ, ਫਿਰ ਤੁਹਾਡਾ ਰਾਹੁਲ ਗਾਂਧੀ ਕਿੱਥੇ ਸੁੱਤਾ ਪਿਆ ਬਈ? ਉਹ ਈਵੀਐਮ ਦੇ ਖਿਲਾਫ ਕਿਉਂ ਨਹੀਂ ਬੋਲਦਾ? ਜੇ ਅੱਜ ਪਿਛਲੇ 30-35 ਸਾਲ ਤੋਂ ਈਵੀਐਮ ਦੇ ਖਿਲਾਫ ਇੱਕ ਲੜਾਈ ਚੱਲ ਰਹੀ ਹੈ, ਜਦ ਹੁਣ ਲੜਾਈ ਕਿਤੇ ਨਿਰਣੇ ਤੇ ਜਾਣ ਵਾਲੀ ਹੋਊਗੀ, ਜੇ ਰਾਹੁਲ ਗਾਂਧੀ ਜਾਂ ਤੁਹਾਡਾ ਕਾਂਗਰਸ ਆ ਕੇ ਬਿਆਨ ਦੇ ਦੂ, ਇਹ ਮਤਲਬ ਥੋੜਾ ਵੀ ਉਹਦੇ ਕਹੇ ਤੇ ਹੋ ਗਿਆ। ਉਹ ਤਾਂ ਰਾਜਨੀਤੀ ਕਰਦੇ ਨੇ ਤੁਹਾਡੇ ਵਰਗੇ ਸਾਂਝੀਆਂ ਨੂੰ ਮੂਹਰੇ ਕਰਕੇ। ਮੋਦੀ ਨੂੰ ਕਿਉਂ ਬਿਆਨ ਦੇਣਾ ਪਿਆ? ਮੋਦੀ ਨੂੰ ਇਸ ਕਰਕੇ ਬਿਆਨ ਦੇਣਾ ਪਿਆ ਕਿਉਂਕਿ ਬਿਹਾਰ ਦੇ ਵਿੱਚ ਚੋਣਾਂ ਨੇ। ਹੁਣ ਬਿਹਾਰ ਦੇ ਵਿੱਚ ਜਾਤੀ ਜਨਗਣਨਾ ਹੋਈ ਸੀ, ਉਹਦਾ ਵੀ ਮੈਂ ਦੱਸ ਦਵਾਂ ਕਿਉਂ ਡਰਦੇ ਨੇ, ਕਾਂਗਰਸ ਕਿਉਂ ਡਰਦੀ ਹੈ, ਬੀਜੇਪੀ ਕਿਉਂ ਡਰਦੀ ਹੈ, ਹੋਰ ਪਾਰਟੀਆਂ ਕਿਉਂ ਡਰਦੀਆਂ ਨੇ ਜਾਤੀ ਆਧਾਰਿਤ ਜਨਗਣਨਾ ਤੋਂ। ਬਿਹਾਰ ਦੇ ਵਿੱਚ ਜਦ ਜਾਤੀ ਜਨਗਣਨਾ ਹੋਈ, ਉੱਥੇ 3.5% ਬ੍ਰਾਹਮਣ ਨਿਕਲੇ ਔਰ 4% ਅਦਰ ਜਨਰਲ ਨਿਕਲੇ। ਟੋਟਲ 7% ਬਿਹਾਰ ਦੇ ਵਿੱਚ 7% ਜਨਰਲ ਲੋਕ ਨੇ ਔਰ 93% ਐਸਸੀ ਐਸਟੀ ਓਬੀਸੀ ਮੁਸਲਮਾਨ ਲੋਕ ਨੇ। ਔਰ ਇਹ 7% ਲੋਕ ਬਿਹਾਰ ਦੇ ਉੱਤੇ ਲਗਾਤਾਰ ਰਾਜ ਕਰਦੇ ਆ ਰਹੇ ਸੀ, ਲਾਲੂ ਪ੍ਰਸਾਦ ਥੋੜੀ ਦੇਰ ਰਿਹਾ। ਇਸੇ ਤਰ੍ਹਾਂ ਜੇ ਪੂਰੇ ਭਾਰਤ ਦੇ ਵਿੱਚ ਜਾਤੀ ਜਨਗਣਨਾ ਹੋ ਜਾਂਦੀ ਹੈ ਤਾਂ ਜਾਤੀ ਜਨਗਣਨਾ ਦੇ ਵਿੱਚ ਇਹ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਬ੍ਰਾਹਮਣ ਹੈ, ਜਰਨਲ ਹੈ, ਉਹਨਾਂ ਦੀ ਗਿਣਤੀ ਸਾਹਮਣੇ ਆ ਜਾਣੀ ਹੈ। ਉਹ ਸਿਰਫ 7 ਤੋਂ 8 10% ਨੇ ਔਰ ਉਹ ਦੇਸ਼ ਦਾ 90% ਜ਼ਮੀਨ ਦੱਬੀ ਬੈਠੇ ਨੇ, 90% ਇੰਡਸਟਰੀ ਦੱਬੀ ਬੈਠੇ ਨੇ, 90% MP MLA ਬਣੇ ਬੈਠੇ ਨੇ, 90% IAS PCS ਬਣੇ ਬੈਠੇ ਨੇ ਔਰ ਸਾਰੇ ਕਾਸੇ ਦੇ 10% ਲੋਕਾਂ ਦਾ ਕਬਜ਼ਾ ਹੈ। ਜਿਸ ਦਿਨ ਇਸ ਦੇਸ਼ ਦੇ ਵਿੱਚ ਜਾਤੀ ਜਨਗਣਨਾ ਹੋ ਗਈ, ਉਹ ਤੋਂ ਪਤਾ ਲੱਗ ਜਾਣਾ ਹੈ। ਸੰਵਿਧਾਨ ਕਹਿੰਦਾ ਹੈ ਜਿਹਦੀ ਜਿੰਨੀ ਆਬਾਦੀ ਓਨੀ ਉਹਦੀ ਹਿੱਸੇਦਾਰੀ। ਸੋ ਮੈਂ ਲਖਵੀਰ ਸਿੰਘ ਲੱਖਾ ਜੀ, ਮੈਂ ਬੇਨਤੀ ਕਰਨੀ ਚਾਹੁੰਦਾ ਹਾਂ, ਲੋਕਾਂ ਨੂੰ ਗੁੰਮਰਾਹ ਨਾ ਕਰੋ। ਇਹ ਜਿਹੜੇ ਤੁਸੀਂ ਆਪਣੀ ਚਾਪਲੂਸੀ ਚਾਟੂਕਾਰੀ ਦਿਖਾਉਣ ਲਈ ਵੀਡੀਓ 1.5-2 ਮਿੰਟ ਦੀ ਪਾ ਦਿੰਦੇ ਹੋ, ਮੈਂ ਤੁਹਾਨੂੰ ਖੁੱਲਾ ਚੈਲੰਜ ਕਰਦਾ ਹੈ। ਮੈਂ ਗੁਰਦੀਪ ਸਿੰਘ ਕਾਲੀ, ਲਖਵੀਰ ਸਿੰਘ ਲੱਖਾ ਤੈਨੂੰ ਖੁੱਲਾ ਚੈਲੰਜ ਕਰਦਾ ਹੈ, ਜੇ ਰਾਹੁਲ ਗਾਂਧੀ ਦਾ 1% ਵੀ ਕਿਤੇ ਇਸ ਗੱਲ ਦੇ ਵਿੱਚ ਯੋਗਦਾਨ ਹੋਵੇ ਜਾਤੀ ਜਨਗਣਨਾ ਦੇ ਵਿੱਚ, ਮੈਂ ਤੇਰਾ ਪਾਣੀ ਭਰੂੰਗਾ। ਬਿਆਨ ਦੇਣ ਦੇ ਨਾਲ ਕੁਝ ਨਹੀਂ ਹੋਣਾ, ਬਿਆਨ ਤਾਂ ਹਰ ਕੋਈ ਦੇ ਰਿਹਾ ਹੈ, ਪਰੰਤੂ ਲੰਬੇ ਸਮੇਂ ਤੋਂ ਇਹ ਜਿਹੜੀ ਲੜਾਈ ਹੈ ਬਾਮਨ ਮੇਸ਼ਰਾਮ ਬਾਮਸੇਫ ਲੜ ਰਹੀ ਹੈ। ਅਗਰ ਜੇ ਤੂੰ ਆਪਣੇ ਆਪ ਨੂੰ ਲੀਡਰ ਕਹਾਉਣਾ, ਜੇ ਤੂੰ ਕਹਿੰਦਾ ਨਾ ਵੀ ਮੈਂ ਬੜਾ ਨੌਲੇਜ ਵਾਲਾ ਲੀਡਰ ਆ, ਗਿਆਨਵਾਨ ਲੀਡਰ ਆ, ਕਾਂਗਰਸ ਨੇ ਕੀਤਾ ਹੈ, ਤਾਂ ਮੈਂ ਖੁੱਲਾ ਚੈਲੰਜ ਕਰਦਾ, ਜਿਹੜੇ ਮਰਜ਼ੀ ਸਟੇਜ ਤੇ ਜਿੱਥੇ ਮਰਜ਼ੀ ਆ ਜਾ ਤੇ ਤੂੰ ਮੈਨੂੰ ਦੱਸ ਦੀ ਜੇ ਕਾਂਗਰਸ ਨੇ ਸਾਨੂੰ ਕੀ ਦਿੱਤਾ, ਮੈਂ ਬੱਖੀਆਂ ਉਧੇੜ ਕੇ ਰੱਖ ਦੂੰ ਵੀ ਕਾਂਗਰਸ ਨੇ ਸਾਡੀਆਂ ਜੜ੍ਹਾਂ 'ਚ ਤੇਲ ਕਿੱਥੇ ਕਿੱਥੇ ਦਿੱਤਾ। ਠੀਕ ਹੈ, ਤੂੰ ਗੁਰਕੀਰਤ ਉਹਨਾਂ ਦਾ ਸੀਗਾ, ਉਹਨਾਂ ਨੇ ਤੈਨੂੰ ਅੱਗੇ ਕਰਤਾ ਹੈ। ਤੂੰ ਤਾਂ ਗੁਰਕੀਰਤ ਦੇ ਕਹੇ ਤੋਂ 1% ਪਰੇ ਨਹੀਂ ਹੋ ਸਕਦਾ ਹੈ। ਐਡੀਆਂ ਵੱਡੀਆਂ ਗੱਲਾਂ ਕਰਨ ਤੋਂ ਪਹਿਲਾਂ ਮੈਂ ਸਮਾਜ ਦੇ ਜਿਹੜੇ SC ST OBC ਦਲਿਤ ਲੋਕ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ, ਇਹ ਪਾਰਟੀ ਭਗਤੀ ਛੱਡ ਦਿਓ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਦਾ ਹਾਲਾਤ ਕੀ ਨੇ ਤੁਹਾਨੂੰ ਨਾ ਦੱਸਣ ਯੋਗ ਨੇ। ਸੋ ਮੈਂ ਤੁਹਾਨੂੰ ਵੀ ਲਖਵੀਰ ਸਿੰਘ ਲੱਖਾ ਜੀ ਬੇਨਤੀ ਕਰਦਾ ਹਾਂ, ਰਾਜਨੀਤੀ ਬਹੁਤ ਕਰ ਰਹੇ ਹੋ ਤੁਸੀਂ, ਅਸੀਂ ਨਹੀਂ ਤੁਹਾਨੂੰ ਰੋਕਦੇ, ਕਰੋ, ਪਰ ਜਿੱਥੇ ਅੰਬੇਡਕਰ ਸਾਹਿਬ ਦੇ ਪਾਏ ਹੋਏ ਪੂਰਨੇ, ਅੰਬੇਡਕਰ ਸਾਹਿਬ ਦੀਆਂ ਲਿਖੀਆਂ ਲਿਖਤਾਂ ਨੂੰ ਤੁਸੀਂ ਗਾਂਧੀ ਨਾਲ, ਕਾਂਗਰਸ ਨਾਲ ਜੋੜੋਗੇ, ਉੱਥੇ ਉੱਥੇ ਤੁਹਾਡਾ ਮੈਂ ਵਿਰੋਧ ਕਰਦਾ ਰਹੂੰਗਾ। ਔਰ ਖੁੱਲਾ ਚੈਲੰਜ ਆ ਵੀ ਕਾਂਗਰਸ ਨੇ SC ST OBC ਦਾ